ਜ਼ਿਲ੍ਹਾ ਜਲੰਧਰ ਦੇ ਬਲਾਕ ਲੋਹੀਆਂ ਖਾਸ ਦੇ ਪਿੰਡ ਜੱਕੋਪੁਰ ਵਿਖੇ ਸਰਦਾਰ ਮਲਕੀਤ ਸਿੰਘ ਯਾਦਗਾਰੀ ਵੈਲਫੇਅਰ ਸੁਸਾਇਟੀ ਪਿੰਡ ਜੱਕੋਪੁਰ ਵੱਲੋਂ ਸਵਰਗਵਾਸੀ ਸਰਦਾਰ ਮਲਕੀਤ ਸਿੰਘ ਜੀ ਦੀ ਮਿੱਠੀ ਯਾਦ ਵਿੱਚ ਚਾਰ ਗਰੀਬ ਪਰਿਵਾਰਾਂ ਦੀਆਂ ਲੜਕੀਆਂ ਦੇ ਸ਼ੁਭ ਆਨੰਦ ਕਾਰਜ ਕਰਵਾਏ ਗਏ। ਇਹ ਸ਼ੁਭ ਆਨੰਦ ਕਾਰਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਪੂਰਨ ਗੁਰ ਮਰਿਆਦਾ ਨਾਲ ਸੰਪੰਨ ਹੋਏ। ਇਸ ਵਿਆਹ ਸਮਾਗਮ ਮੌਕੇ ਕਲੱਬ ਦੇ ਮੈਂਬਰਾਂ ਵੱਲੋਂ ਵਿਆਹ ਵਾਲੇ ਜੋੜਿਆਂ ਨੂੰ ਫਰਨੀਚਰ ਅਤੇ ਹੋਰ ਸਮਾਨ ਵੀ ਤੋਹਫੇ ਵਜੋਂ ਦਿੱਤਾ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਹ ਸਮਾਗਮ ਸਾਡੇ ਡੈਡੀ ਜੀ ਸਵਰਗੀ ਸਰਦਾਰ ਮਲਕੀਤ ਸਿੰਘ ਦੀ ਯਾਦ ਦੇ ਵਿੱਚ, ਉਹਨਾਂ ਦੇ ਨਾਂ ਤੇ ਬਣਾਈ ਸੁਸਾਇਟੀ ਸਰਦਾਰ ਮਲਕੀਤ ਸਿੰਘ ਵੈਲਫੇਅਰ ਸੁਸਾਇਟੀ, ਉਹਦੇ ਵੱਲੋਂ ਤੇ ਸਾਡੇ ਪਰਿਵਾਰ ਦੇ ਵੱਲੋਂ ਕਰਵਾਇਆ ਜਾ ਰਿਹਾ ਤੇ ਇਸ ਦੇ ਵਿੱਚ ਚਾਰ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਵਿਆਹ ਕੀਤੇ ਜਾ ਰਹੇ ਨੇ ਤੇ ਉਸ ਦੇ ਨਾਲ ਨਾਲ ਅਸੀਂ ਉਹਨਾਂ ਨੂੰ ਲੋੜ ਦਾ ਜੋ ਘਰ ਦੇ ਵਿੱਚ ਵਰਤਣ ਦਾ ਸਮਾਨ ਹੈ, ਉਹ ਵੀ ਗਿਫਟ ਵਜੋਂ ਜਾਂ ਉਹਨਾਂ ਦੇ ਯੂਜ਼ ਕਰਨ ਲਈ ਦੇ ਰਹੇ ਆ। ਤੇ ਬਾਕੀ ਪਿੰਡ ਜੱਕੋਪੁਰ ਦੀ ਸਮੂਹ ਸਾਧ ਸੰਗਤ ਸਾਡੇ ਨਾਲ ਹੈ ਇਸ ਕੰਮ ਦੇ ਵਿੱਚ ਤੇ ਅਸੀਂ ਸਭ ਦਾ ਧੰਨਵਾਦ ਕਰਦੇ ਹਾਂ ਜੋ ਵੀ ਇਸ ਪ੍ਰੋਗਰਾਮ ਦੇ ਨੇਪਰੇ ਚਾੜ੍ਹਨ ਦੇ ਵਿੱਚ ਸਾਡੇ ਨਾਲ ਸਹਾਇਕ ਹੋਏ ਨੇ ਤੇ ਸਭ ਦਾ ਅਸੀਂ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਸਰਦਾਰ ਮਲਕੀਤ ਸਿੰਘ ਜੀ ਯਾਦਗਾਰੀ ਵੈਲਫੇਅਰ ਕਮੇਟੀ ਵੱਲੋਂ ਦੂਸਰਾ ਜਿਹੜਾ ਸ਼ਾਦੀ ਸਮਾਗਮ ਇਹ ਕਰਵਾ ਰਹੇ ਹਾਂ ਪਿੰਡ ਜੱਕੋਪੁਰ ਖੁਰਦ ਦੇ ਸਹਿਯੋਗ ਦੇ ਨਾਲ, ਜਿਸ ਵਿੱਚ ਅੱਜ ਲੋੜਵੰਦ ਚਾਰ ਲੜਕੀਆਂ ਦੇ ਆਨੰਦ ਕਾਰਜ ਹੋਏ ਆ। ਵਾਹਿਗੁਰੂ ਉਹਨਾਂ ਨੂੰ ਲੰਮੀ ਉਮਰ ਬਖਸ਼ੇ। ਪਰਮਾਤਮਾ ਅੱਗੇ ਅਸੀਂ ਅਰਦਾਸ ਵੀ ਕਰਦੇ ਹਾਂ ਕਿ ਉਹਨਾਂ ਨੂੰ ਲੰਮੀ ਉਮਰ ਬਖਸ਼ੇ, ਉਹਨਾਂ ਦੀ ਆਪਸ ਵਿੱਚ ਬਣ ਆਵੇ। ਲੋੜਵੰਦ ਲੜਕੀਆਂ ਦੇ ਜੋ ਆਨੰਦ ਕਾਰਜ ਹੋਏ ਨੇ, ਉਹਨਾਂ ਨੂੰ ਗਿਫਟ ਦੇ ਤੌਰ ਤੇ ਅਸੀਂ ਜੋ ਵੈਲਫੇਅਰ ਸੁਸਾਇਟੀ ਵੱਲੋਂ ਘਰ ਦੇ ਵਰਤਣ ਵਾਸਤੇ ਸਮਾਨ ਦਿੱਤਾ, ਉਹਦੇ ਵਿੱਚ ਡਬਲ ਬੈੱਡ, ਗੱਦੇ, ਅਲਮਾਰੀ, ਹੋਰ ਵੀ ਜੋ ਮੇਕਅਪ ਦਾ ਸਮਾਨ, ਸੋਫਾ ਸੈੱਟ, ਜੋ ਸਿਲਾਈ ਮਸ਼ੀਨ, ਪੱਖੇ ਆਦਿ ਹੋਰ ਵੀ ਘਰ ਦੇ ਵਰਤਣ ਵਾਲਾ ਸਮਾਨ ਦਿੱਤਾ। ਅਸੀਂ ਉਹ ਜਿਹੜੀਆਂ ਚਾਰ ਲੋੜਵੰਦ ਲੜਕੀਆਂ ਦੇ ਅੱਜ ਆਨੰਦ ਕਾਰਜ ਹੋਏ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੇ ਅੱਜ ਬਰਾਤੀ ਸੱਜਣ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਕਹਿੰਦੇ, ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਜਿਹੜੇ ਕਿ ਸਾਡੀ ਡਿਮਾਂਡ, ਸਾਡੀ ਮੰਗ ਤੇ ਉਹ ਸਾਡੇ ਇੱਥੇ ਪਹੁੰਚੇ ਨੇ। ਹੋਰ ਸਾਰੀ ਆਈ ਹੋਈ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਜੱਕੋਪੁਰ ਖੁਰਦ ਦੇ ਵਿੱਚ ਸਾਹਿਬ ਮਲਕੀਤ ਸਿੰਘ ਜੱਜ ਵੈਲਫੇਅਰ ਸੁਸਾਇਟੀ ਵੱਲੋਂ ਜਿਹੜਾ ਵਿਆਹ ਸਮਾਗਮ ਬੱਚੀਆਂ ਦੇ, ਗਰੀਬ ਪਰਿਵਾਰਾਂ ਦੇ, ਲੋੜਵੰਦ ਪਰਿਵਾਰਾਂ ਦੇ, ਸਿਮਰਦੀਪ ਸਿੰਘ ਸਾਡੇ ਯੂਕੇ ਨਿਵਾਸੀ ਉਹਨਾਂ ਦੇ ਸੁਪੁੱਤਰ ਤੇ ਮਨਦੀਪ ਸਿੰਘ ਉਹਨਾਂ ਦੇ ਸੁਪੁੱਤਰ ਦੇ ਯਤਨਾਂ ਸਦਕਾ ਸਾਰੇ ਨਗਰ ਦੇ ਸਹਿਯੋਗ ਨਾਲ ਅੱਜ ਜਿਹੜੇ ਆਨੰਦ ਕਾਰਜ ਹੋਏ ਆ। ਮੈਂ ਸਮਝਦਾ ਇਹ ਇੱਕ ਬਹੁਤ ਵੱਡਾ ਪਰਉਪਕਾਰ ਆ, ਲੋੜਵੰਦ ਪਰਿਵਾਰਾਂ ਦੀ ਜਿਹੜੀ ਮਦਦ ਕਰਨਾ, ਉਹਨਾਂ ਦੇ ਕੰਮ ਆਉਣਾ। ਇਸ ਪਰਿਵਾਰ ਨੂੰ ਤੇ ਨਗਰ ਨੂੰ ਮੈਂ ਵਧਾਈ ਦਿੰਦਾ ਕਿ ਅੱਜ ਜਿਹੜਾ ਇਹ ਸਮਾਗਮ ਹੋਇਆ, ਇਹ ਬੜਾ ਵਧੀਆ ਸਮਾਗਮ ਹੋਇਆ ਤੇ ਸਾਨੂੰ ਸਾਰਿਆਂ ਨੂੰ ਰਲ ਕੇ ਇਹੋ ਜਿਹੇ ਸਮਾਗਮਾਂ ਦੇ ਵਿੱਚ ਯੋਗਦਾਨ ਪਾਉਣ ਦੀ ਲੋੜ ਆ, ਤਾਂ ਆਉਣ ਵਾਲਾ ਸਮਾਂ ਜਿਹੜਾ ਸਾਡੇ ਸਾਰੇ ਪਰਿਵਾਰਾਂ ਲਈ ਵਧੀਆ ਮਾਹੌਲ ਬਣ ਕੇ ਅੱਗੇ ਵਧਣ ਦੀ ਲੋੜ ਆ।
ਇਹ ਵਿਆਹ ਸਮਾਗਮ ਕਲੱਬ ਦੇ ਸਰਪ੍ਰਸਤ ਸਰਦਾਰਨੀ ਜਸਵੀਰ ਕੌਰ ਜੱਜ, ਪ੍ਰਧਾਨ ਸਿਮਰਦੀਪ ਸਿੰਘ ਯੂਕੇ, ਉਪ ਪ੍ਰਧਾਨ ਮਨਦੀਪ ਸਿੰਘ, ਗੁਰਪ੍ਰੀਤ ਸਿੰਘ ਵਕੀਲ, ਨੰਬਰਦਾਰ ਸਰਵਣ ਸਿੰਘ, ਸਾਬਕਾ ਸਰਪੰਚ ਸੁਖਚੈਨ ਸਿੰਘ ਜੱਕੋਪੁਰ, ਜਥੇਦਾਰ ਗਿਆਨ ਸਿੰਘ ਜੱਕੋਪੁਰ ਅਤੇ ਅਜਾਇਬ ਸਿੰਘ ਦੀ ਸਰਪ੍ਰਸਤੀ ਹੇਠ ਕਰਵਾਇਆ ਗਿਆ। ਇਸ ਸਮਾਗਮ ਵਿੱਚ ਵਿਆਹ ਵਾਲੇ ਜੋੜਿਆਂ ਨੂੰ ਆਸ਼ੀਰਵਾਦ ਦੇਣ ਵਾਲੀਆਂ ਸ਼ਖਸੀਅਤਾਂ ਵਿੱਚ ਹਲਕਾ ਸ਼ਾਹਕੋਟ ਦੇ ਵਿਧਾਇਕ ਹਰਦੇਵ ਸਿੰਘ ਲਾਡੀ ਸ਼ੇਰਵਾਲੀਆ, ਅਕਾਲੀ ਦਲ ਦੇ ਹਲਕਾ ਇੰਚਾਰਜ ਬਚਿੱਤਰ ਸਿੰਘ ਕੋਹਾੜ ਸਮੇਤ ਹੋਰ ਸਿਆਸੀ ਆਗੂ ਵੀ ਸ਼ਾਮਲ ਹੋਏ। ਲੋਹੀਆਂ ਖਾਸ ਤੋਂ ਪ੍ਰੀਤਮ ਸਿੰਘ ਪ੍ਰੀਤ ਦੀ ਖਾਸ ਰਿਪੋਰਟ।